ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੱਗੀ ਕੋਲ ਪਹੁੰਚ ਚੁੱਕੇ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਦੇਖੋ ਅੱਜ ਵੀ ਕੋਈ ਛੇ ਸੱਤ ਲੈਵਾਂ ਝੋਟੀਆਂ ਲੈ ਕੇ ਆਂਦੇ ਬਾਈ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਜੀ, ਤੁਸੀਂ ਸੁਣਾਓ?
ਵਿਆਹ ਵੇਖ ਲਿਆ ਫਿਰ?
ਮੈਂ ਨਾ ਵਿਆਹ ਦੇ ਨਾਲ ਬਹੁਤ ਹਫ਼ਤਾ ਹੀ ਲੰਘ ਗਿਆ ਭਾਜੀ। ਜਿੱਦਣ ਦੇ ਤੁਸੀਂ ਉਦਣ ਆਏ ਜੇ, ਉਦੋਂ ਬਾਅਦ ਆ ਰੈਗੂਲਰ ਹੀ।
ਮੇਰੇ ਹਿਸਾਬ ਨਾਲ 10 ਦਿਨ ਹੋ ਗਏ ਨਾ ਵੀਡੀਓ ਪਾਈ ਨੂੰ?
ਹਾਂਜੀ, ਇੰਨੇ ਹੋ ਗਏ ਹੋਣੇ ਆ।
10 ਦਿਨ ਹੋ ਗਏ ਨੇ। ਸੋਮਵਾਰ ਪਾਈ ਸੀ ਪਿਛਲੇ ਸੋਮਵਾਰ।
ਹਾਂਜੀ, ਹਾਂਜੀ।
ਅੱਜ ਬੁੱਧਵਾਰ ਹੋ ਗਿਆ।
ਫੌਜੀ ਉਦਣ ਭੋਗ ਸੀ ਇਹਨਾਂ ਦੇ ਅਖੰਡ ਪਾਠ ਸਾਹਿਬ ਦਾ।
ਹਾਂ, ਹਾਂਜੀ, ਹਾਂ।
ਹਾਂ, ਉਦਣ ਤੋਂ ਬਾਅਦ ਇੱਕ ਦਿਨ ਵੀ ਨਹੀਂ ਭਾਜੀ ਘਰੇ ਰਹੇ।
ਹਾਂ, ਅੱਛਾ।
ਕੰਮ ਜ਼ਿਆਦਾ ਹੀ ਬਿਜੀ, ਦੋ ਤਿੰਨ ਵਿਆਹ ਸੀ, ਇੱਕ ਨਾਲ ਦੀ ਦੇ ਰਿਸ਼ਤੇਦਾਰਾਂ 'ਚ ਸੀ ਤੇ ਇੱਕ ਇਹਦਾ ਫੌਜੀ ਦਾ, ਇੱਧਰ ਵੀ ਚਾਰ ਪੰਜ ਦਿਨ ਲੰਘ ਗਏ।
ਇੱਧਰ ਲੱਗ ਗਏ।
ਤੇ ਮਾਲ ਬੜਾ, ਇੰਨੇ ਵੀਰਾਂ ਦੇ ਫੋਨ ਆਏ ਨਾ ਕਿ ਮਹਾਰਾਜ ਦੀ, ਮਤਲਬ ਕਿ ਚੁੱਕੇ ਵੀ ਨਹੀਂ ਗਏ ਕਈਆਂ ਕੋਲ, ਕਿ ਮਾਫੀ ਮੰਗਦੇ ਆਪਾਂ ਕਿ ਕਈਆਂ ਦਾ ਬਿਜੀ ਬੁਜੀ ਹੋਣ ਕਰਕੇ ਨਾ, ਡੀਜੇ ਡਾਜੇ ਚੱਲਦੇ ਹੁੰਦੇ ਆ, ਫੋਨ ਚੁੱਕੇ ਨਹੀਂ ਗਏ। ਪਰ ਮੈਂ ਅੱਜ ਮਾਲ ਅਜੇ ਕੱਲ ਦਾ ਹੀ ਭਾਜੀ ਆਇਆ ਸੀ।
ਠੀਕ ਆ।
ਤੇ ਵੀਡੀਓ ਤੇ ਪਾਉਣੀ ਸੀ ਦਿਹਾੜੀ ਕੁ ਠਹਿਰ ਕੇ।
ਹਾਂ।
ਮਈਆਂ ਕਿਉਂਕਿ ਜ਼ਿਆਦੀਆਂ ਚੰਗੀਆਂ, ਜ਼ਿਆਦੇ ਅਸਲ ਤੇ ਦੁੱਧ ਵਾਲੀਆਂ ਵਾ, ਤੇ ਪਰ ਮੈਂ ਕਿਹਾ ਮਾਲ ਇੱਕ ਵਾਰੀ ਵਿਖਾਇਆ ਹੋਊਗਾ ਨਾ, ਤੇ ਰੈਗੂਲਰ ਕੰਮ ਤੁਹਾਨੂੰ ਪਤਾ ਚੱਲਦਾ ਰਵੇ ਤੇ ਫੇਰ ਹੀ ਆ।
ਹਾਂ, ਬਿਲਕੁਲ।
ਹਾਂ, ਉੱਠ ਕਰਮਾਂ ਵਾਲੀ।
ਲੈ ਵੀ।
ਤੇ ਅੱਜ ਵੀ ਝੋਟੀਆਂ ਭਾਜੀ, ਮਾਲ ਉਦਾਂ ਵੈਸੇ ਝੋਟੀਆਂ 12 ਵਾ ਤੇ ਛੇ ਝੋਟੀਆਂ ਵਿਖਾਉਣੀਆਂ ਵਾ।
ਬਸ ਠੀਕ ਆ।
ਇੱਕ ਬੱਚਾ ਮਰੀ ਆ, ਪੰਜ ਸੂਈਆਂ ਝੋਟੀਆਂ।
ਠੀਕ ਆ।
ਇੱਕ ਗੱਭਣ ਆ, ਜ਼ਿਆਦੀਆਂ ਅਸਲ ਤੇ ਦੁੱਧ ਵਾਲੀਆਂ ਝੋਟੀਆਂ। ਤੇ ਵੈਸੇ ਝੋਟੀਆਂ 12 ਜੇ ਸੂਈਆਂ, ਮਾਲ ਹੁਣ ਧੜਾ ਧਾੜੀ ਰੈਗੂਲਰ ਹੀ ਆਊਗਾ।
ਚਲੋ।
ਤੇ ਵੀਡੀਓ ਵੀ ਤੀਜੇ ਚੌਥੇ ਤੇ ਰੈਗੂਲਰ ਹੀ ਆਊਗੀ।
ਬਸ ਠੀਕ ਆ।
ਤੇ Sandeep dairy farm channel ਵੇਖਣ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣਾ ਆਓ ਤਸੱਲੀ ਕਰਕੇ, ਮਾਲ ਫੇਰ ਸ਼ੁਰੂ ਕੀਤਾ ਮਾਲ, ਕਿਉਂ ਕੰਮ ਤੇ ਸ਼ੁਰੂ ਹੀ ਆ, ਥੋੜਾ ਜਿਹਾ 5-7 ਦਿਨ ਲੰਘ ਗਏ ਆ।
ਲਓ ਵੀ।
ਝੋਟੀਆਂ ਭਾਜੀ ਅੱਜ ਵੇਖੋ ਤਾਜ਼ੀਆਂ ਸੂਈਆਂ, ਬਿਲਕੁਲ ਹੀ ਕੱਚੇ ਨਾੜੂ ਦੇ, ਬਿਲਕੁਲ ਹੀ ਬੌਲੇ ਦੇ, ਇੱਧਰ ਦੇਖੋ ਨਾੜੂ ਨਾਲ ਆ ਗਿੱਲੇ। ਤੇ ਝੋਟੀਆਂ ਨੇ ਵੀ ਵੱਡੀਆਂ, ਮਤਲਬ ਕਿ ਦੋ ਦੋ ਚਾਰ ਚਾਰ ਦਿਨ ਵੇ ਸਾਂਭਣ ਵਾਲੀਆਂ ਵਾ।
ਸਾਂਭਣ ਵਾਲੀਆਂ।
ਤੇ ਪਰ ਝੋਟੀਆਂ ਮੈਂ ਕਿਹਾ ਚਲੋ ਇੱਕ ਵਾਰੀ ਪਾ ਦਿੰਨੇ ਆ ਮਾਲ। ਵੇਖੋ ਝੋਟੀ ਭਾਜੀ, ਇੱਧਰ ਦੇਖੋ, ਦੂਜਾ ਸੂਆ ਤੇ ਇੱਧਰ ਦੇਖੋ ਝੋਟੀ। ਬਿਲਕੁਲ ਹੀ ਭਾਜੀ ਬੌਲੇ ਤੋਂ ਖਾਲੀ ਕੀਤੀ ਹੈ, ਇੱਧਰ ਦੇਖੋ ਕੋਈ ਡੋਕਾ ਨਹੀਂ ਥਣਾਂ ਦੇ ਵਿੱਚ, ਬਿਲਕੁਲ ਐ ਖਾਲੀ ਕਰ ਕਾਲੀ ਸ਼ਾਹ।
ਕਾਲੀ ਆ, ਜੱਤ ਵਾਲੀ
ਤੇ ਤੀਜਾ ਦਿਨ ਹੀ ਅਜੇ ਸੂਈ ਨੂੰ ਜੇ, ਕੱਟਾ ਜੇ ਭਾਜੀ ਮਗਰ।
ਚਲੋ।
ਹਾਂਜੀ।
ਠੀਕ ਆ।
ਅਸਲ ਝੋਟੀ ਜੱਤ ਵਾਲੀ ਤੇ ਦੂਜਾ ਸੂਆ ਤੇ ਕੱਦ ਵੇਖ ਲਓ ਝੋਟੀ ਦਾ ਕਿੱਡਾ ਵਾ।
ਜੱਗੀ, ਕਿੰਨਾ ਕਰੂ ਦੁੱਧ?
11 ਤੋਂ 12 ਕਿਲੋ ਬੋਲਾ ਵਾ, ਚੈਤ ਮੈਨੂੰ ਸਾਈ ਕੋਈ ਪਾ ਦੂਗਾ, ਚੈਤ ਲਊਗਾ 15 ਤੋਂ ਪਲੱਸ ਚੋ ਕੇ।
ਹਾਂਜੀ।
ਸਾਈ ਪਾ ਦੇ ਕੋਈ 10-20 ਹਜ਼ਾਰ, ਫੇਰ ਤੇ ਮੈਂ ਦੋਵਾਂ ਚੌਵਾਂ ਦੇ ਵਿੱਚ ਦੁੱਧ ਕਰਕੇ ਦਊਗਾ। ਹੁਣ 12 ਤੋਂ 13 ਕਿਲੋ ਦੁੱਧ ਜੇ।
ਠੀਕ ਆ।
ਇਹ ਮਈਆਂ ਭਾਜੀ ਪਹਿਲੀਆਂ ਤਿੰਨ 15 ਪਲੱਸ ਵਾਲੀਆਂ ਹੀ ਆ।
15 ਪਲੱਸ।
ਹਾਂਜੀ, ਆ ਦੂਜੇ ਨੰਬਰ ਤੇ ਝੋਟੀ 20 ਕਿਲੋ ਵਾਲੀ ਝੋਟੀ ਆ, ਵਿਖਾਉਣੇ ਆ ਆਪਾਂ, ਬਹੁਤ ਜ਼ਿਆਦੀ ਖਰੀ ਆ।
ਤੋਰੋ ਕਰਾਂ ਦੇ। ਲਓ ਜੀ, ਕਰੋ ਦਰਸ਼ਨ।
ਸੂਆ ਭਾਜੀ ਦੂਜਾ ਜੀ।
ਚੱਕੋ।
ਵੇਖੋ ਝੋਟੀ ਕਿੱਦਾਂ ਦੀ ਜੱਤ ਵਾਲੀ ਤੇ ਵੱਡੀ, ਕੱਦ ਵੇਖ ਲਓ, 6-6 ਫੁੱਟ ਦੀਆਂ ਝੋਟੀਆਂ ਕਿ ਨਹੀਂ? ਇੱਧਰ ਦੇਖੋ।
ਜੰਗਲ।
ਆ, ਉਹਨੂੰ ਹੋ ਜਾ।
ਜੰਗਲ ਦੀ ਮੱਝ ਆ, ਬਿਲਕੁਲ।
ਵੇਖੋ ਝੋਟੀ ਭਾਜੀ ਇਹ।
ਨਹੀਂ, ਠੀਕ ਆ।
ਬਿਲਕੁਲ ਤਾਜ਼ੀ ਬੌਲੇ ਤੋਂ ਖਾਲੀ ਕੀਤੀ ਆ। ਇਹ ਮਈਆਂ ਅਸਲ ਦੁੱਧ 20-20 ਕਿਲੋ ਵਾਲੀਆਂ ਵਾ, ਜਿਹੜਾ ਵੀਰ ਲੈ ਜਾਊਗਾ ਨਾ।
ਨਹੀਂ, ਹੈ ਵੀ ਜੱਗੀ ਬਹੁਤ ਵੱਡੀ ਝੋਟੀ ਆ।
ਮਾਲ ਦੋ ਦੋ ਚਾਰ ਚਾਰ ਦਿਨ ਹਜੇ ਮਈਆਂ ਕੱਲ ਦੀਆਂ ਆਪਣੇ ਕੋਲ ਆਈਆਂ ਜੇ। ਤੇ ਹਜੇ ਤੇ ਲੱਕੇ ਲੁੱਕੇ ਲੱਗੇ, ਝੋਟੀ ਵੇਖੋ ਕਿੱਡੀ ਆ ਭਾਜੀ।
ਨਹੀਂ, ਕੱਦ ਕਾਠ ਵਾਲੀ।
ਕਹਿੰਦੇ ਚੋਣ ਆ ਭਾਜੀ, ਜਿੱਦਾਂ ਬੰਬੀ ਚੱਲਦੀ ਏਦਾਂ ਤੇ ਵੇਖ ਲਓ, ਹਜੇ ਸਾਫ਼ ਕੀਤੀ ਤੇ ਥੱਲੇ ਵੇਖ ਲਓ, ਸੂਲ ਨੂੰ ਟੱਚ ਕਰਦਾ ਕਿ ਨਹੀਂ ਚੱਡਾ।
ਬਿਲਕੁਲ ਜੀ, ਬਿਲਕੁਲ।
ਝੋਟੀ ਬਣੂਗੀ ਪੰਜਾਂ ਚੌਵਾਂ ਦਿਨ ਨੂੰ ਦੁੱਧ ਤੇ ਆਣ ਕੇ ਆਪੇ ਦੱਸੂਗੀ ਕਿ ਮੈਂ ਹੈਗੀ ਆ।
ਜੰਗਲ ਦੀ।
ਆ ਕੁਰਸੀ।
ਠੀਕ ਆ।
ਸਾਰੀ ਸਾਰੀ
ਜਿਹੜਾ ਮਤਲਬ ਕਿ ਵੀਰ ਲੈ ਜਾਊਗਾ ਝੋਟੀਆਂ ਤੇ ਮਤਲਬ ਕਿ ਯਾਦ ਕਰਨ ਵਾਲੀਆਂ। ਅਸਲ ਮਹੀਆਂ ਭਾਜੀ ਹਰਿਆਣੇ ਦੀ, ਅਸਲ ਹਿਸਾਰ ਦੀਆਂ ਮਹੀਆਂ ਵੇਖ ਲਓ, ਕੱਦ ਬੂਥਾ ਵੇਖੋ ਕਿੱਥੇ ਰੱਖਦੀ ਮੈਂਹ।
ਚੋਣ ਮੈਂ ਨੂੰ ਇਸ ਤਰ੍ਹਾਂ ਹੀ ਲੱਗੀ ਡੰਡੇ ਵਰਗੀ।
ਠੀਕ ਆ।
ਭਾਵੇਂ ਜਵਾਕ ਚੋ ਲੇ।
ਭਾ ਬਸ ਟਾਈਮ ਸਿਰ ਪਹਿਲੇ ਫੋਨ ਤੇ ਹੀ ਜਾਣ।
ਭਾ ਭਾਜੀ ਮਹੀਆਂ ਜ਼ਿਆਦੀਆਂ ਚੰਗੀਆਂ ਦੁੱਧ ਵਾਲੀਆਂ ਮਹੀਆਂ, ਜਿਹੜਾ ਵੀਰ ਤੁਹਾਨੂੰ ਦੱਸਿਆ ਕਿ 2-2, 4-4 ਦਿਨ ਮੈਂ ਸਾਂਭਣ ਵਾਲੀਆਂ ਮਹੀਆਂ, ਫੇਰ ਤਾਂ ਆਪਾਂ ਦੁੱਧ ਇਹਦੇ ਥੱਲੇ, ਮੈਂਹ ਥੱਲੇ 15-16 ਕਿਲੋ, ਭਾਵੇਂ 2 ਲੱਖ ਹੀ ਕਰਦੇ। ਪਰ ਮੁੱਲ ਬਿਲਕੁਲ ਜਾਇਜ਼ ਅੱਜ, ਜ਼ਿਆਦਾ ਨਹੀਂ ਮੁੱਲ ਭਾ, ਬਿਲਕੁਲ ਜਾਇਜ਼।
ਹਾਂਜੀ।
1.70 ਦੀ ਦੇ ਦਈਏ ਭਾਜੀ?
ਇੱਕੋ ਹੀ ਗੱਲ।
ਕਰਦੇ ਜੋਗਿਆ ਦੱਸ ਦੇ, ਛੋਟਾ ਛੋਟਾ ਹੀ।
ਹੈਂ?
10,000।
10,000।
1,55,000 ਦੀ ਝੋਟੀ ਦੇਣੀ ਆ।
ਹਾਂ, ਠੀਕ ਆ।
ਪਰ ਚਾਹੇ ਤੇ ਮੈਂ ਦੁੱਧ ਤੇ ਇਹੋ ਕਹਿਣ ਡਿਆ ਕਿ ਜੇ ਵੀਰ ਮੈਨੂੰ ਸਾਈ ਪਾ ਦੂਗਾ ਨਾ, 15 ਪਲੱਸ ਚਵਾ ਕੇ ਦਵਾਂਗੇ ਭਾਜੀ।
ਚਲੋ ਠੀਕ ਆ।
ਦੂਜਾ ਸੂਆ ਜੇ, ਕੱਦ ਇਧਰ ਇਹ ਨਾ ਕੋਈ ਛੋਟੀ ਸਮਝ ਕੇ ਨਾ ਆਵੇ।
ਵੱਡੀ, ਵੱਡੀ ਆ।
6 ਫੁੱਟ ਉੱਚੀ ਜੇ। ਇਧਰ ਦੇਖੋ ਭਾਜੀ ਝੋਟੀ, ਦੂਜਾ ਸੂਆ ਤੇ ਪਿਓਰ ਦੂਜੇ ਤੋਂ। ਇਧਰ ਦੇਖੋ ਝੋਟੀ, ਇਧਰ ਦੇਖੋ, ਸੂਲ ਨੂੰ ਟੱਚ ਕਰਦੇ ਕਿ ਨਹੀਂ?
ਹਾਂ, ਠੀਕ ਆ।
ਇਧਰ ਦੇਖੋ ਭਾਜੀ।
Z black.
Pure Z black ਤੇ ਕਾਲੀ ਸ਼ਾਹ।
ਕਾਲੀ ਸ਼ਾਹ।
ਇਹਦੇ ਥੱਲੇ ਭਾਜੀ ਤੇ ਨਾੜੂ ਵੇਖ ਲਓ, ਨਾਲ ਜੇ ਗਿੱਲਾ।
ਆ ਜੇ ਨਾੜੂ। ਵਪਾਰੀ ਆਂਦੇ ਸਾਡੇ ਭਰਾ ਵੀ 2 ਦਿਨਾਂ 3 ਦਿਨਾਂ ਸੂਈਆਂ ਸਾਰੀਆਂ ਮਈਆਂ ਥੱਲੇ ਦੁੱਧ ਦੱਸ ਦਿੰਦੇ ਆ।
ਘਰ ਵਾਲੇ ਭਾਜੀ ਗਿੱਲਾ ਨਾੜੂ ਉਧਰ ਵੇਖ ਲਓ।
ਇੱਧਰ ਗਿੱਲਾ ਇਹ ਨਹੀਂ ਵੀ ਸੁੱਕਾ।
ਹਾਂ, ਗਿੱਲਾ।
ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਪਹਿਲਣ ਕੱਟੀ ਨੇ ਭਾਜੀ 17 ਕਿਲੋ ਦੁੱਧ ਕੱਢਿਆ ਜੇ ਇਹਨੇ।
ਅੱਛਾ।
ਹਾਂਜੀ।
17 ਕਿਲੋ ਪਹਿਲਣ ਨੇ ਦੁੱਧ।
ਉਹ ਆਂਦੇ ਕਿ ਸਾਡੀ ਝੋਟੀ ਦੂਜੇ ਸੂਏ ਐਤਕੀਂ 20 ਕਿਲੋ ਦੁੱਧ ਚਵਾ ਕੇ ਦੇਵਾਂਗੇ। ਚਲੋ ਆਪਾਂ ਲੈਣ ਦੀ ਗੱਭਣ ਲਈ ਸੂਪੀ ਆ ਉਦਣ ਹੀ। ਪਰ ਹੁਣ ਦੁੱਧ ਝੋਟੀ ਥੱਲੇ 14 ਤੋਂ 15 ਕਿਲੋ। ਹੁਣ ਇੱਧਰ ਇਹ ਨਾੜੂ ਵਿਖਾਓ ਗਿੱਲਾ।
ਬਿਲਕੁਲ।
7 ਕਿਲੋ ਡੰਗ ਦਾ ਦੁੱਧ ਨਾ ਕੱਢੇ ਮੈਂਹ ਤੇ ਮੁਫਤ ਦੇ ਦਾਂਗੇ।
ਬਸ ਚੱਲ।
ਇਹ ਵੀ ਕੋਈ ਅੱਜ ਆਪਾਂ ਹਾਂ, ਹੁਣ 7 ਕਿਲੋ ਡੰਗ ਦਾ।
ਹੁਣ 7 ਕਿਲੋ ਦਾ।
ਬਸ ਠੀਕ ਆ।
ਹਾਂਜੀ, ਚਾਹੇ ਹੁਣ ਨਾ 7 ਕਿਲੋ ਡੰਗ ਦਾ, ਤਾਂ ਵੀ ਮੁਫਤ ਤੁਹਾਡੇ ਚੈਨਲ ਤੇ ਆਪਾਂ ਕਰਨ ਡਏ ਜੇ ਆਪਾਂ।
ਬਸ ਠੀਕ ਆ।
ਹਾਂਜੀ।
ਚੱਲਣ ਦੇ।
ਤੇ ਦੂਜਾ ਸੂਆ ਜੇ ਝੋਟੀ। ਵੈਸੇ 15 ਕਿਲੋ ਹੀ ਆ।
ਬੰਬ ਝੋਟੀ।
ਦੁੱਧ 15 ਕਿਲੋ ਹੀ ਹੁਣ ਥੱਲੇ ਬੌਲਾ।
ਪਰ ਬੌਲਾ ਇਹ ਨਹੀਂ ਕਿ ਦੁੱਧ ਬੌਲਾ, ਇੱਧਰ ਦੇਖੋ ਦੂਜਾ ਸੂਆ ਝੋਟੀ।
ਨਸਲ ਵੇਖੋ ਝੋਟੀ ਦੀ ਕਿੰਨੀ ਹੈ ਨਾ।
ਤੇ ਹਜੇ ਤੇ ਝੋਟੀ ਭਾਜੀ ਸਾਫ ਸੂਫ ਕੀਤੀ, ਹਜੇ ਤੇ ਝੋਟੀ ਨੇ ਬਣਨਾ ਵਾ।
ਹਾਂ ਹਾਂ। ਵਾਹ ਜੀ ਵਾਹ।
ਹਜੇ ਤੇ ਮਈਆਂ ਤੁਹਾਨੂੰ ਦੱਸਿਆ ਕਿ
ਚੋਣ ਪਸਮਾ ਲੱਗਾ ਭਾਈ ਕਿਤੇ, ਪਰੇ ਹੀ ਪਤਾ।
ਇਹ ਤੇ ਸਿਰਫ ਤੁਹਾਨੂੰ ਕਿਹਾ ਸੀ ਤੁਸੀਂ ਆਉਣਾ ਸੀ ਤੇ ਮੈਂ ਕਿਹਾ ਚੱਲ ਮਾਲ ਨਾ ਬੜੇ ਵੀਰ ਫੋਨ ਕਰਨ ਡਏ ਆ। ਮਈਆਂ ਹੀ 2-2, 4-4 ਦਿਨ 20 ਕਿਲੋ ਚਵਾ ਕੇ ਦਵਾਂਗੇ ਝੋਟੀ ਨੂੰ।
ਬਸ ਠੀਕ ਆ।
ਅਸਲ ਜਿਹਨੂੰ ਆਂਦੇ ਨਾ, ਅਸਲ ਕੱਟੀਆਂ ਵਾ ਅੱਜ ਭਾਜੀ। ਹਾਂਜੀ। ਤੇ
ਆ ਜਾ।
Z black.
Z black.
ਇਹ ਤੇ ਸਿਰਫ ਡੋਕਾ ਮਾਰਿਆ ਕਿਤੇ ਮੈਂਹ ਪਸਮੀ ਜਿਹੜਾ ਵੀਰ ਵੇਖੂਗਾ ਨਾ, ਮੈਂ ਨਾ ਜਿੱਦਾਂ ਅਰਲੀਆਂ ਗੱਡੀਆਂ ਹੁੰਦੀਆਂ, ਏਦਾਂ ਅਰਲ ਕੱਢੂਗੀ। ਹਾਂਜੀ।
ਨਹੀਂ, ਠੀਕ ਆ।
ਫਿਰ ਗਾਵਾਂ ਤੁਰਦੀ ਨਹੀਂ ਆ। ਝੋਟੀ ਕੋਈ ਜ਼ਿਆਦਾ ਕੁਆਲਿਟੀ ਵਾਲੀ ਆ।
ਇਹ ਜਿਹੜਾ ਸਾਡਾ ਵੀਰ ਭਾਜੀ ਲਲਕਾਰ ਕੇ ਕਹਿੰਦੇ ਆ, ਜਿਹੜਾ ਤੇ ਲੈ ਜਾਊਗਾ ਸੇਵਾ ਵਾਲਾ, ਚਾਹੇ ਝੋਟੀ 20 ਕਿਲੋ ਦੁੱਧ ਨਾ ਕਰੇ ਅਗਲੇ ਕੋਲ ਜਾ ਕੇ, ਤੇ ਮੈਂ 10,000 ਰੁਪਈਆ ਵੱਧ ਦੇ ਕੇ, ਮੈਂ ਉਹ ਮੈਨੂੰ ਤੁਹਾਨੂੰ ਫੋਨ ਕਰੇ, 10,000 ਰੁਪਈਆ ਮੈਂ ਆਪਣੇ ਕੋਲੋਂ ਦੇ ਕੇ ਵੱਧ ਮੈਂ ਲੈ ਕੇ ਆਊਂਗਾ।
ਚਲੋ। ਉਸ ਤਰ੍ਹਾਂ ਨਹੀਂ ਕਹਿਣੇ, ਤੁਹਾਡੇ ਚੈਨਲ ਦਾ ਰਿਕਾਰਡ ਹੋਣੀ।
ਹਾਂਜੀ।
ਪੁਸ਼ਤਾਂ ਤੱਕ ਹੀ ਪਈ ਰਹਿਣੀ।
ਬਸ ਠੀਕ ਆ।
ਹਾਂਜੀ, ਇਹਦੀ ਆਪਾਂ ਇਹਦਾ ਆਪਾਂ ਚੈਲੰਜ ਨਾਲ ਕਹਿੰਦੇ ਆ।
20 ਕਿਲੋ ਦੁੱਧ ਝੋਟੀ ਨਾ ਦੇਵੇ।
ਹਾਂ, ਬਸ ਠੀਕ ਆ।
ਆਪਾਂ ਗੱਪਾਂ ਨਹੀਂ, ਕਿਉਂਕਿ ਮਾਲ ਤੁਹਾਨੂੰ ਪਤਾ ਆਪਾਂ ਵੇਚਦੇ, ਪਰ ਇਹ ਝੋਟੀ ਦਾ ਆਪਾਂ ਚੈਲੰਜ ਕਰਦੇ ਆ ਕਿ ਜਿੱਦਾਂ ਬੰਦਿਆਂ ਨੇ ਕਿਹਾ ਨਹੀਂ, ਮਤਲਬ ਕਿ ਇੱਕ ਬੰਦਾ ਕਿਹਾ ਵਾ, ਬਾਹਲੀ ਕਰਤੂਤ ਵਾਲੀ ਭਾਜੀ, ਆਪ ਵੀ ਚੋ ਕੇ ਵੇਖ ਲਈ ਆ।
ਜੱਗੀ ਫਿਰ ਮੁੱਲ ਇਹਦਾ?
ਝੋਟੀ ਭਾਜੀ ਦੁੱਧ ਤੇ 20 ਕਿਲੋ ਚਵਾ ਕੇ ਤੇ ਭਾਵੇਂ ਝੋਟੀ ਭਾਵੇਂ 2.5 ਲੱਖ ਦੀ ਵੇਚ ਲਓ, ਵੇਖ ਲਓ 100 ਨੂੰ ਟੱਚ ਕਰਦੀ ਆ।
ਉਹਦੇ ਚੋਂ ਨਿਕਲੀ ਮੈਂਹ, ਇੱਧਰ ਵੇਖ ਕੀ ਕੁਛ ਭਾਗ।
ਬਾਹਲੀ ਅਸਲ ਆ ਭਾਜੀ ਕੱਟੀ ਦਾ, ਇੱਧਰ ਦੇਖੋ, ਐ ਨਿੱਗਰ ਲੇਵਾ।
ਨਿੱਗਰ ਲੇਵਾ, ਨਾੜੂ ਬੱਚੇ ਦਾ ਨਾਲ ਆ।
ਐ ਇੱਧਰ ਦੇਖੋ, ਮਹਾਰਾਜ ਦੀ ਕਿਰਪਾ ਨਾਲ ਜਿਆਦੀ ਅਸਲ ਆ ਭਾਜੀ ਕੱਟੀ।
ਜਿਆਦੇ ਨਹੀਂ ਦਿਖੀ ਜਾਂਦੇ।
ਕਿਤੇ ਚੋਣ ਵੀ ਜਿੱਦਾਂ ਥਣ ਲੱਗਾ ਉਦੋਂ ਜਿਆਦੀ ਚੰਗੀ ਚਵਾਈ ਲੱਗੀ ਆ।
ਆ ਡੰਡੇ ਵਰਗੀ ਚੋਣ ਲੱਗੀ ਮੈਂ।
ਬਸ ਠੀਕ ਆ।
ਦੋ ਦੀ ਦੇ ਦਈਏ?
ਕਰ ਦੋ ਮਾਨ ਤਾਨ ਜਿੰਨਾ ਹੁੰਦਾ।
ਖੁੱਲੀਆਂ ਕਰਦੇ ਛੋਟਾ ਫਿਰ।
1.80 ਦੀ।
1.80 ਦੀ।
10,000 ਹੀ ਭਾਜੀ ਉਹ ਛੋੜ।
1.70 ਦੀ।
1,70,000 ਦੀ, ਪਰ ਸਾਈ ਪਾ ਦੇ।
ਬੰਦਾ ਫੋਨ ਉਹ ਲਾਵੇ ਜਿਹਨੇ ਮੈਂਹ ਲੈਣੀ ਹੈ।
ਬਸ ਠੀਕ।
ਹੋਰ ਦੇਣੀ ਜੇ ਆਪਾਂ 14-15 ਕਿਲੋਆਂ ਦੇ, 1.70 ਦੀ। 20 ਕਿਲੋ ਦੁੱਧ ਚੋ ਕੇ ਦਊਂਗਾ ਤੇ ਫਿਰ ਆਪਣੀ ਮਰਜ਼ੀ ਨਾਲ ਦੇਵਾਂਗੇ, ਫੇਰ ਆਪਣੀ ਤਸੱਲੀ ਨਾਲ ਜਿੱਦਣ 20 ਕਿਲੋ ਹੋਰ ਲੈਣੀ ਆ, ਆਪਣੀ 14-15 ਕਿਲੋ ਦੇ ਜਿਹੜਾ ਮਰਜ਼ੀ ਲੈ ਜੇ।
ਚਲੋ।
ਹਾਂਜੀ, 1.70 ਦੀ ਛੋਟ ਮਾਣ ਤਾਣ ਕਰ ਦਾਂਗੇ।
ਤੇ ਆਹ ਜੱਗੀ?
ਇੱਧਰ ਦੇਖੋ ਭਾਜੀ ਭੋਡੀ।
ਗੱਭਣ ਕਿ ਸੂਈ?
ਸੂਈ ਤਾਜ਼ੀ ਆ ਕੱਟੀ ਜੇ ਭਾਜੀ, 15 ਕਿਲੋ ਦੁੱਧ ਹੈ ਝੋਟੀ ਥੱਲੇ ਹਾਜ਼ਰ। ਲੀਟਰ ਵਾਲਾ 16 ਹੋਊਗਾ, ਕੰਡੇ ਵਾਲਾ 15 ਕਿਲੋ ਹੋਊਗਾ ਭਾਜੀ। ਇੱਧਰ ਦੇਖੋ ਥਣ।
ਠੀਕ ਆ।
ਤੇ ਚੋਣ ਵੇਖੋ ਕਿੱਦਾਂ ਦੀ ਲੱਗੀ ਤੇ ਇੱਧਰ ਪਿੱਛੇ ਵੇਖੋ ਭਾਜੀ। ਇੱਧਰ ਦੇਖੋ ਲੇਵਾ।
ਠੀਕ ਆ।
ਹਾਂ, ਇੱਧਰ ਆਣ ਕੇ ਵਿਖਾਓ ਥੋੜਾ।
ਘੋਨੀ, ਘੋਨੀ ਭੋਰ ਹਨਾ।
ਪਿਓਰ ਭੋਡੀ ਦਾ ਕੱਦ ਵਜਨ ਵੇਖ ਲਓ ਝੋਟੀ ਦਾ, ਇੱਧਰ ਦੇਖੋ। ਓਨਾ ਹੀ ਲੇਵਾ ਗਾੜੀ, ਓਨਾ ਹੀ 15 ਕਿਲੋ ਐ ਕੰਡੇ ਵਾਲਾ ਤੇ ਲੀਟਰ ਵਾਲਾ 15 ਪਲੱਸ ਹੀ ਹੋਊਗਾ।
ਹਾਂ।
ਹਫਤੇ ਦੀ ਸੂਈ ਜੇ ਭਾਜੀ।
ਭੋਡੀ।
ਪਿਓਰ ਭੋਡੀ, ਦੂਜਾ ਸੂਆ।
ਚੱਲਣ ਦੇ ਕਰ ਲਓ।
ਤੇ ਕੱਦ ਵਜਨ ਵੇਖ ਲਓ ਕਿੱਡਾ ਜੇ।
ਨਹੀਂ, ਵੱਡੀ ਪੂਰੀ ਝੋਟੀ ਆ।
ਤੇ ਉਹ ਮੈਂਹ ਆ।
ਬਿਲਕੁਲ।
ਥਣ ਵਿਖਾ ਕਿਹੜਾ ਲੱਗਾ, ਸੁੰਬਾ ਥਣ ਲੱਗਾ, ਸੁੰਬਾ।
ਆ ਜਾ, ਆ ਜਾ ਕਰਮਾਂ ਵਾਲੀਏ।
ਮੈਂ ਦੱਸਿਆ ਹਾਥੀ ਆ ਗਏ।
ਹਾਥੀ ਫਿੱਟੇ ਭਾਜੀ, ਬਹੁਤ ਵੱਡੀਆਂ ਮਈਆਂ ਝੋਟੀਆਂ ਵੇਖੋ, ਬਰੀਡ ਵਾਲੀਆਂ ਲਿਆਂਦੀਆਂ। ਆ ਜਾ, ਆ ਜਾ, ਆ ਜਾ।
ਕੱਟੀ ਆ ਗਈ ਨਾ ਮਗਰ?
ਕੱਟੀ, ਕੱਟੀ ਭਾਜੀ, ਕੱਟੀਆਂ ਹੀ ਆ ਮਗਰ।
ਠੀਕ ਆ।
ਭਾਜੀ, ਮੈਂਹ ਦਾ ਵਜਨ
ਪਹਿਲੇ ਨੰਬਰ ਵਾਲੀ ਦਾ ਕੱਟਾ, ਦੂਜੀਆਂ ਕੱਟੀਆਂ ਵੇਖੋ ਝੋਟੀ। ਪਿਓਰ ਭੋਡੀ, ਇਧਰ ਦੇਖੋ ਬੂਥੀ ਲੱਗੀ ਤੇ ਕੱਦ ਵੇਖੋ ਤੇ ਸਿੱਧੀ ਲੱਗ ਰਹੀ।
ਪੂਰੀ ਵੱਡੀ।
ਹੈ ਵੀ ਸਿੰਗਲ ਹੱਡੀ ਜੇ ਵੇਖ।
ਸਿੰਗਲ ਹੱਡੀ, ਸਹੀ ਗੱਲ ਆ।
ਜਿਆਦੀ ਮੈਂਹ ਕੁਆਲਿਟੀ।
ਤੇ ਜੱਗੀ ਭਾਈ
ਦੁੱਧ ਵਾਲੀ ਝੋਟੀ ਆ ਭਾਜੀ, 15 ਕਿਲੋ ਚੋ ਮੈਂ ਨਾ ਬੰਬੀ ਚੱਲੂਗੀ ਤੇ।
ਚਵਾਈ ਆ ਵਧੀਆ।
ਹੁਣ ਮੈਂਹ ਦੇ ਥੱਲੇ ਭਾਈ ਕੋਈ ਵੀ ਸਾਡੀ ਮੈਂਹ ਮਾੜੀ ਹੋਵੇ ਨਾ।
ਠੀਕ ਆ।
ਬੰਦਾ ਸਾਈ ਪਾ ਕੇ ਵੇ ਦੁਗਣੀ ਕਰਕੇ।
ਚਾਹੇ ਇੱਥੇ ਕੋਈ ਆਣ ਕੇ ਚੋਣ ਸਾਡੀ ਮੈਂਹ ਫੇਲ ਹੋਵੇ, ਕੋਈ ਸਾਈ ਪਾ ਕੇ ਆ ਜੇ, ਜੇ ਚੋਣ ਸਾਡੀ ਮੈਂਹ ਮਾੜੀ ਹੋਊ, ਤੇਲ ਖਰਚਾ ਦੇ ਕੇ ਘੱਲਾਂਗੇ।
ਬੋਲੋ।
ਹਾਂਜੀ, ਚੋਣ ਆਪਣੀ ਮੈਂਹ ਨਹੀਂ, 1.5 ਦੀ ਦੇ ਦਈਏ।
ਜਾਇਜ਼ ਜਾਂਦੀ ਹੈ, 10,000 ਛੋੜ।
1.40।
ਹੋਰ ਯਾਰ 2000 ਛੋੜ ਕਰ ਦਾਂਗੇ, 1.38 ਦੀ, ਪਰ 15 ਕਿਲੋ ਦੁੱਧ ਹੋਊਗਾ ਤੇ। ਗੱਲਾਂ ਵਾਲਾ ਨਹੀਂ, ਸਾਈ ਪਾ ਦੇ ਦੋ ਟਾਈਮ, ਤਿੰਨ ਟਾਈਮ, ਬਿਲਕੁਲ ਬੱਚੇ ਤਾਜ਼ੇ ਵਿਖਾ ਦੋ ਨਾੜੂ ਤੇ।
ਚਲੋ, ਤੇ ਆਹ
ਇੱਧਰ ਦੇਖੋ ਭਾਜੀ, ਦੂਜਾ ਸੂਆ ਝੋਟੀ।
ਬੂਰੀ ਕੱਟੀ ਆ ਗਈ।
ਮਗਰ ਬੂਰੀ ਕੱਟੀ ਭਾਜੀ ਵੇਖੋ। ਇੱਧਰ ਦੇਖੋ ਮਗਰ ਕੱਟੀ। ਆਪਣੇ ਘਰ ਸੂਈ ਜੀ, ਦੇਖੋ, ਦੂਜਾ ਸੂਆ ਤੇ ਮਗਰ ਤਾਜ਼ੀ ਸੂਈ ਜੀ। ਵੇਖੋ ਝੋਟੀ ਭਾਜੀ, ਇੱਧਰ ਦੇਖੋ ਲੇਵਾ।
ਮੈਂ ਨਾ
ਇਹਦੇ ਬੰਬੀ ਜਿੱਦਾਂ ਚੱਲਦੀ ਨਾ ਭਾਜੀ, ਮੈਂ ਨਾ ਇੱਡੀ ਰੂੰ ਵਰਗੀ ਪੋਲੀ ਤੇ ਭਾਗ ਵੇਖੋ, ਹਜੇ ਬਿਲਕੁਲ ਤਾਜ਼ੀਆਂ ਵਾ, ਹਜੇ ਮਈਆਂ ਖਾ ਪੀ ਕੇ ਬਣਨੀਆਂ ਵਾ।
ਚੋਣ ਇਹਨੂੰ ਵੀ ਮੈਂ
ਠੀਕ ਆ।
ਇੱਧਰ ਸਫਾਈਆਂ ਵੇਖ ਲਓ ਮਈਆਂ ਦੀਆਂ।
ਨਹੀਂ, ਠੀਕ ਆ।
ਕੋਈ ਬਾਈ ਨਹੀਂ, ਕੋਈ 11 ਤੋਂ 12 ਕਿਲੋ ਬੌਲਾ ਹੀ ਹੈ ਝੋਟੀ ਥੱਲੇ।
ਹਫਤਾ ਨਹੀਂ ਹੋਇਆ ਸੂਈ ਨੂੰ, ਸਾਰੀਆਂ ਮਈਆਂ ਹਫਤੇ ਤੋਂ ਅੰਦਰ ਆ, ਇੱਕ ਤੇ ਦੋ ਦਿਨਾਂ ਵਾਲੀ ਸੂਈ ਨਾ ਝੋਟੀ ਜਿਹੜੀ ਸਾਰੀ।
11 ਤੋਂ 12 ਕਿਲੋ ਹਾਜ਼ਰ ਜੇ ਭਾਜੀ, ਮਗਰ ਬੂਰੀ ਕੱਟੀ ਜੇ, ਦੂਜਾ ਸੂਆ ਜੇ।
ਵੇਖ ਸੰਦੀਪਾ, ਵੇਖ ਤੋਰਾ, ਵੇਖ ਇੱਧਰ, ਤੁਰਦੀ ਕਿ ਨਹੀਂ, ਪੱਟ ਬਾਹਰ ਉਹਨੂੰ ਖਿਲਾਰ।
ਬਿਲਕੁਲ।
ਜਿਆਦੀਆਂ ਭਾਜੀ, ਕਈ ਵਾਰ ਬੀਬੀਆਂ ਭੈਣਾਂ ਸਾਡੀਆਂ ਚੋਣੀਆਂ ਹੁੰਦੀਆਂ ਮਈਆਂ, ਕਈ ਵਾਰ ਪੋਲੀਆਂ ਮਈਆਂ ਮੰਗਦੇ, ਰੂੰ ਵਰਗੀਆਂ ਪੋਲੀਆਂ ਹੋਣਗੀਆਂ।
ਪੋਲੀਆਂ।
ਕਿਉਂਕਿ ਜਿਆਦੀਆਂ ਮਈਆਂ ਸਾਡੇ ਭੈਣਾਂ ਚੋਣੀਆਂ ਹੁੰਦੀਆਂ, ਕਈ ਵਾਰ ਡੰਗਰ ਕਰੜਾ ਚੋਇਆ ਨਹੀਂ ਜਾਂਦਾ।
ਬਿਲਕੁਲ ਜੀ।
ਡੰਗਰ ਸੂਇਆ ਸੁਆ ਚੋਇਆ, ਪੋਲੀਆਂ ਰੂੰ ਵਰਗੀਆਂ ਹੋਣਗੀਆਂ।
ਥਣਾਂ ਨੂੰ 19 21 ਭਲ ਵੀ ਹੈਗੀ ਜਿਹਦੇ।
ਬਹੁਤ ਜ਼ਿਆਦੀ ਚਵਾਈ ਲੱਗੀ ਭਾਜੀ, ਇਹ ਰੂੰ ਵਰਗੀ ਪੋਲੀ।
ਹਾਂਜੀ, ਬੋਲੋ।
ਮੁੱਲ ਕੋਈ ਨਹੀਂ, ਉੱਡਦੀਆਂ ਵਾਲੇ ਮੁੱਲ ਅੱਜ।
ਸਵਾ ਦੀ ਦੇ ਦਈਏ?
ਜਾਇਜ਼ ਜਾਂਦੀ।
ਬਸ ਜੈਸ ਦੇ ਨੋ ਭਾਜੀ, 1.10 ਦੀ।
1.10 ਦੇਣੀ ਆ।
ਬਸ।
ਚਲੋ।
ਦੁੱਧ 12 ਕਿਲੋ ਤੇ 15 ਦੇ ਦੇ, 14 ਦੇ ਦੇ ਅਗਲੇ ਦੀ। ਆ ਕੱਟੀ ਵਿਖਾ ਦਿਓ, ਬੂਰੀ ਮਗਰ ਕੱਟੀ ਜੀ ਤੇ ਦੁੱਧ ਵਾਲੀ ਜੀ।
ਤੇ ਚੋਣ ਪਸਮਾਇਲ ਭਜਾ ਕੇ ਲੈ।
ਇੱਧਰ ਵੇਖ ਲਓ, ਆ ਪਿੱਠ ਵੇਖ ਲਓ, ਚੁਗਾਠਾ ਕਿੱਦਾਂ ਦਾ ਜੇ, ਝੋਟੀ 1.25 ਲੱਖ ਦੀ ਵੀ ਵਿਕਦੀ ਜੀ।
ਚਲੋ।
ਹਾਂਜੀ, ਆ ਭਾਜੀ ਬੱਚਾ ਮਰੀ ਜੀ।
ਅੱਛਾ, ਬੱਚਾ ਮਰੀ ਹੈ।
ਬੱਚਾ ਮਰੀ ਜੇ, ਕੋਈ ਲਾ ਲੇ ਦੂਜਾ ਸੂਆ ਤੇ ਕੋਈ ਲਾ ਲੇ ਤੀਜਾ ਸੂਆ।
ਹਾਂ।
ਉੱਥੇ ਭਾਜੀ ਉਦਾਂ ਹੀ ਮਿਲਦੀ ਸੀ, ਆਪਾਂ ਆਣ ਕੇ ਟੀਕਾ ਲਾਇਆ, ਭਾਵੇਂ ਲੱਤ ਨਹੀਂ ਚੁੱਕਦੀ, ਏਦਾਂ ਬਾਲਟੀ ਤੇ ਰੱਖ ਕੇ 8 ਤੋਂ 9 ਕਿਲੋ ਦੁੱਧ ਜੇ।
8-9 ਦੁੱਧ ਹੈਗਾ।
ਮੈਂ ਪੱਕਾ ਜਿਹੜਾ ਹੈਗਾ ਗਰੰਟਰ। ਮੇਰੇ ਕੋਲ ਦਿਹਾੜੀ ਕੁ ਰਹਿ ਗਈ ਤੇ ਦੁੱਧ ਆਪਾਂ 10 ਤੋਂ ਵੀ ਬਾਹਰ ਬੜੀ ਹੈ। ਚੱਡਾ ਤਾਜੀ ਮੈਂਹ, ਹਰਿਆ ਚੱਡਾ ਚੁੱਡਾ ਵੇਖੋ ਕਿੱਦਾਂ ਦਾ।
ਤੋਰੋ। ਮੈਂ ਟੀਕਾ ਲੈ ਸਕਦੀ ਆ ਉੱਥੇ ਜਾ ਕੇ।
ਅਗਲੇ ਦੇ ਘਰ ਭਾਜੀ, ਪਤਾ ਚੱਕਰ ਕੀ ਆ? ਆਪਾਂ ਅਗਲੇ ਦੇ ਘਰ ਜਾ ਕੇ ਬਦੋ ਬਦੀ ਹੱਥ ਡੰਗਰ ਨੇ ਲਵਾਉਣਾ ਹੀ ਲਵਾਉਣਾ।
ਲਵਾਉਣਾ, ਲਵਾਉਣਾ।
ਭਾਵੇਂ ਕਿੰਨਾ ਵੀ ਡੰਗਰ ਸੀਲ ਹੋਵੇ, ਅਗਲੇ ਦੇ ਘਰ ਜਾ ਕੇ ਲਵਾਉਣਾ ਹੀ
ਲਵਾਉਣਾ। ਲਓ ਜੀ।
ਮੈਂਹ ਵੇਖੋ, ਰੰਗ ਦੇ ਖੁੱਡੇ ਵੇਖੋ ਕਿੱਦਾਂ ਝਲਕਦੇ ਆ।
ਠੀਕ ਆ। ਆ ਜਾਓ।
ਬਹੁਤ ਚੰਗੀ ਕਾਲੀ ਸ਼ਾਹ ਵੇਖੋ ਰੰਗ ਬਾ ਤੇ ਭਾਅ ਵੀ ਬਿਲਕੁਲ ਛੋਟਾ ਜਿਹਾ, ਟੋਕਰਾਂ ਦਾ ਭਾਅ ਤੇ ਮੈਂਹ ਸੱਜਰ ਦੀ ਲੇਵਾ ਵੇਖੋ, ਓਨਾ ਹੀ ਗਾੜੀ ਤੋਂ ਓਨਾ ਹੀ ਪਿੱਛੇ ਲਾਈ ਫਿਰਦੀ ਕਿ ਨਹੀਂ?
ਛੋਟਾ ਜਿਹਾ ਭਾਅ।
ਤੇ ਬੱਚਾ ਵੀ ਭਾਵੇਂ ਬੱਚੇ ਦਾ ਇੰਨਾ ਦੇ ਕਰਦੀ, ਤਾਜ਼ੀ ਸੂਈ ਆ।
ਚਲੋ।
15-20 ਦਿਨਾਂ ਦੀ ਸਿਰਫ ਸੂਈ, ਪਰ ਆਪਾਂ ਹੁਣ ਆਹ ਹੱਥ ਲਿਆ ਤਾਂ ਹੱਥ ਕਰਕੇ ਦੇਣੀ ਭਾਜੀ।
ਕਿੰਨਾ ਮੁੱਲ ਜੀ ਫਿਰ?
ਮੁੱਲ ਕੋਈ ਵੀ ਨਹੀਂ।
ਛੋਟਾ ਜਿਹਾ।
85 ਦੀ ਦੇ ਦਈਏ?
ਹੈਂ?
85 ਦੀ।
ਨਾ, ਜਾਇਜ਼ 10,000 ਛੋੜ।
75,000 ਦੀ ਬਸ ਭਾਜੀ। ਜਿਹੜਾ ਲੈ ਗਿਆ, ਚਾਰੂ ਇੰਨੀ ਜ਼ਿਆਦੀ ਹੈ ਨਾ ਕਿ ਦੁੱਧ 10 ਕਿਲੋ ਕਿਸੇ ਦੇ ਘਰ ਜਾ ਕੇ ਕੱਢੂਗੀ, ਚੋਣ ਇੱਕ ਨੰਬਰ ਦੀ ਜੀ।
ਚਲੋ, ਠੀਕ।
ਹਾਂਜੀ।
ਹੋਰ ਕਰਦਾ ਮਾਣ ਤਾਣ
ਕੋਈ ਨਹੀਂ, ਛੋਟ ਛਾਟ ਕਰ ਦਾਂਗੇ। ਆ ਗੱਭਣ ਜੇ ਝੋਟੀ ਭਾਜੀ ਇੱਕ, ਹਜੇ ਖੜਦੀ ਵੈਸੇ ਹਫਤਾ 10 ਦਿਨ। ਤੇ ਮੈਂ ਕਿਹਾ ਚੱਲ ਵਿਖਾ ਦਿੰਨੇ ਆ, ਜਿਆਦੀ ਚੰਗੀ ਝੋਟੀ ਆ।
ਆ ਲੈ ਜੁੜਿਆ ਮਣਾ।
ਬਾਹਲੀ ਕੱਟੀ ਚੰਗੀ ਆ ਭਾਜੀ, ਹਜੇ ਓਦਾਂ ਮੈਂ ਕਿਹਾ ਚੱਲ ਵਿਖਾ ਦਿੰਨੇ ਆ। ਕੱਟੀ ਦੇ ਵੈਸੇ ਸਾਂਭ ਕੇ ਵੇਚਣ ਵਾਲੀ ਏ, ਦਿਹਾੜੀ ਕੁ ਨਾ ਹਜੇ ਬਣਨੀ ਬੁਣਨੀ ਬੜੀ ਆ। ਦੂਜੇ ਸੂਏ ਸੂਣਾ ਜੇ ਝੋਟੀ ਨੇ ਭਾਜੀ।
ਦੂਜਾ ਸੂਆ ਸੂਣੀ ਹੈ ਤੇ ਚੈੱਕ ਕਰੋ। ਲੈ ਜਾਓ ਇਹ ਹਫਤਾ ਹਨਾ ਜੱਗੀ ਦੇ।
ਇਹ ਤਾਂ ਹਫਤਾ ਲੈ ਜੂ ਉਹਦਾ ਕੱਚੀ।
ਇਹ ਭਾਜੀ ਆਪਣੇ ਕੋਲ ਗਈ ਜੇ ਪਿਛਲੇ ਸੂਏ ਪਹਿਲਾਂ।
ਅੱਛਾ,
ਹਾਂਜੀ। 13 ਤੋਂ 14 ਕਿਲੋ ਦੁੱਧ ਝੋਟੀ ਨੇ ਕੱਢਿਆ, ਐਤਕੀਂ ਦੂਜੇ ਸੂਏ ਸੂਣਾ ਜੀ। ਵੇਖੋ ਪਲੀ ਪੁਲੀ ਸਾਂਭੀ ਘਰ, ਚਲੋ ਉਹਨਾਂ ਨੇ ਚੰਗੀ ਸੇਵਾ ਕੀਤੀ ਹੈ। ਝੋਟੀ ਬਹੁਤ ਚੰਗੀ ਹੈ, ਵੇਖੋ ਡਿਜ਼ਾਈਨ ਡਿਜ਼ੂਨ ਕਿੱਦਾਂ ਦਾ ਝੋਟੀ ਦਾ।
ਲੰਮੀ ਲੰਮੀ ਪੂਰੀ ਆ, ਕੱਦ ਕਾਠ ਵਾਲੀ, ਕਰਕੇ ਬੰਨੇ ਨੂੰ ਝੋਟੀ ਕੰਮ ਨਹੀਂ।
ਹਜੇ ਬਣਨੀ ਬੜੀ ਝੋਟੀ ਭਾਜੀ, ਅਜੇ ਢਿੱਲਾ ਹਫਤਾ ਖੜਦੀ ਆ।
ਕਿੰਨਾ ਦੁੱਧ ਕਰੂ ਬਾਈ ਜੱਗੀ? ਹੈਂ ਬਾਈ, ਕਿੰਨਾ ਕਰ ਜੂ ਦੁੱਧ, ਕਿੰਨਾ ਕਰ ਜੂ ਦੁੱਧ?
ਦੁੱਧ ਭਾਜੀ 15 ਕਿਲੋ ਕੱਢੂਗੀ ਦੂਜੇ ਪਹਿਲਾਂ ਨੇ 13-14 ਕਿਲੋ ਕੱਢਿਆ ਜੀ।
ਪਹਿਲਾਂ।
ਐਤਕੀਂ ਦੂਜਾ ਸੂਆ ਸੂਣੀ ਜੀ। ਹਾਂਜੀ, ਵੇਖ ਲਓ ਝੋਟੀ ਕੱਦ ਕਾਠ ਕਿੱਡਾ ਵੱਡੀ ਝੋਟੀ ਆ।
ਕੱਚੀ ਆ ਥੋੜੀ।
ਇਹ ਉਹ ਜਿਹੜੀ ਕੱਚੀ ਆ, ਇਹਦਾ ਮੁੱਲ ਆਪਾਂ ਕੋਈ ਵੀਰ ਉਦਾਂ ਹੀ ਕਹੂਗਾ ਫੋਨ ਤੇ ਕਰ ਲਾਂਗੇ।
ਚਲੋ।
ਕਿਉਂਕਿ ਕਈ ਡੰਗਰ ਤੁਹਾਨੂੰ ਪਤਾ ਨਹੀਂ ਕੀ ਹੋ ਜਾਂਦਾ ਕਿ ਯਾਰ ਸੂਣ ਵਾਲਾ ਜੇ 4 ਦਿਨ ਖੜਦੀ ਆ। ਤੇ ਜਿਹੜਾ ਕੋਈ ਵੀਰ ਫੋਨ ਕਰ ਲੂਗਾ, ਦੇ ਦਾਂਗੇ ਭਾਅ ਨਾਲ ਹੀ। ਕੋਈ ਵੇਚਣ ਵਾਲਾ ਲੈ ਲੇ, ਘਰ ਰੱਖਣ ਵਾਲਾ ਲੈ ਲੇ। ਇਹੋ ਛੇ ਝੋਟੀਆਂ ਜੇ ਭਾਜੀ। ਝੋਟੀਆਂ ਵੇਖ ਲਓ ਕਿੱਦਾਂ ਦੀਆਂ ਭਾਜੀ ਆ, ਸੂਈਆਂ ਸਵਾਈਆਂ ਜੀ।
20-20 ਕਿਲੋ ਵਾਲੀਆਂ ਝੋਟੀਆਂ ਇੱਧਰ।
ਵੱਡੀਆਂ ਝੋਟੀਆਂ ਦੁੱਧ ਵਾਲੀਆਂ, ਸੀਲ ਠੰਡੀਆਂ ਭਾਜੀ, ਐ ਚਵਾਈ ਲੱਗੀ ਕਿਤੇ ਕਾਨੇ ਗੜਵੀ। ਇੱਕ ਨੰਬਰ ਦੀ ਚਵਾਈਆਂ ਲੱਗੀਆਂ ਵਾ। ਇਹੋ ਜੇ ਆਪਣੇ ਕੋਲ ਮਾਲ ਜੇ ਤੇ ਆ ਕੇ ਤਸੱਲੀ ਕਰਕੇ ਖੜੋ। ਤੇ ਨਾਮ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953।
ਸਤਿ ਸ਼੍ਰੀ ਅਕਾਲ।